ਸਵਾਗਤ ਕਰਦੇ ਹਾਂ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅਸੀਂ ਤੁਹਾਨੂੰ ਅੱਜ ਕਟਿੰਗ ਦੀ ਵੀਡੀਓ ਦੱਸਾਂਗੇ, ਜੋ ਆਪਾਂ ਨੇ ਕਟਿੰਗ ਕਰਨੀ ਹੈ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਕੋਰੀਅਨ ਵੈਲਵਟ ਚੱਲ ਰਹੀ ਹੈਗੀ, ਉਹਨਾਂ ਦੀ ਕੱਟ ਹੁੰਦੀ ਹੈ 1.5 ਮੀਟਰ ਦੀ ਸ਼ਰਟ, 1.5 ਮੀਟਰ ਦੀ ਬਾਟਮ। ਕਈ ਵਾਰ ਸਾਡੀ ਭੈਣ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਇਸ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ ਜੀ। ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ ਸਲਵਾਰ ਸੂਟ ਦੀ ਕਟਿੰਗ ਦੀ, ਵੀ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਸੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਪਲਾਜੋ ਸੂਟ ਦੀ ਕਟਿੰਗ, ਇਹਦੀ ਲੈਂਥ ਕਿਸ ਤਰ੍ਹਾਂ ਬਣਦੀ ਹੁੰਦੀ ਹੈਗੀ, ਪਲਾਜੋ ਦੀ ਆਪਾਂ ਨੇ ਕਟਿੰਗ ਕਿਸ ਤਰ੍ਹਾਂ ਕਰਨੀ ਹੈ, ਸ਼ਰਟ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ, ਕਿਉਂਕਿ ਅੱਜ ਅਲੱਗ ਤਰੀਕਾ ਦੱਸਾਂਗੇ। ਪਹਿਲਾਂ ਤੁਹਾਨੂੰ ਅਸੀਂ ਸਲਵਾਰ ਸੂਟ ਦੀ ਕਟਿੰਗ ਦੱਸੀ ਸੀ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸਿਲਾਈ ਦੇ ਲਈ ਜੇਕਰ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਹੈ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਜੀ, ਕਮੈਂਟ ਕਰਕੇ ਪੁੱਛ ਸਕਦੇ ਹੋ ਕੋਈ ਵੀ ਜਾਣਕਾਰੀ ਲਈ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਇਹ ਸਾਰਾ ਨਾਪ ਆਪਣੇ ਕੋਲੇ ਲੈਂਥ 42 ਇੰਚ ਹੈ, ਬਾਜੂ 17 ਇੰਚ ਹੈ। ਇਹਦਾ ਘੇਰਾ ਜਿਹੜਾ ਆਪਾਂ ਨੇ 19 ਇੰਚ ਰੱਖਣਾ ਗਾ, ਜੋ ਪਲਾਜੋ ਦੀ ਲੰਬਾਈ ਹੈ 37 ਇੰਚ, ਮੂਹਰੀ 6 ਇੰਚ। ਇਸ ਹਿਸਾਬ ਨਾਲ ਕਟਿੰਗ ਕਰਾਂਗੇ। ਪਹਿਲਾਂ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ। ਕਈ ਵਾਰੀ ਸਾਡੀਆਂ ਭੈਣਾਂ ਦੇ ਜਦੋਂ ਅਸੀਂ ਪਹਿਲਾਂ ਵੀਡੀਓ ਪਾਈ, ਉਸ ਵਿੱਚ ਕਮੈਂਟ ਆਏ ਸੀ ਵੀ ਇਸ ਵਿੱਚ ਪਾਣੀ ਹੁੰਦਾ। ਦੇਖੋ ਜੀ, ਪਾਣੀ ਇਸ ਦੇ ਵਿੱਚ ਹੁੰਦਾ, ਇਹਦੇ ਆਪਾਂ ਨੇ ਧਿਆਨ ਰੱਖਣਾ ਹੁੰਦਾ ਵੀ ਆਪਾਂ ਨੇ ਜੇਕਰ ਡਾਰਕ ਪਾਸਾ ਕਰਨਾ ਤਾਂ ਉੱਪਰਲੀ ਸਾਈਡ ਕਰ ਸਕਦੇ ਹੋ ਤੁਸੀਂ, ਜੇਕਰ ਲਾਈਟ ਪਾਸਾ ਲਾਈਟ ਸੂਟ ਰੱਖਣਾ ਤਾਂ ਤੁਸੀਂ ਨੀਚੇ ਤਰ੍ਹਾਂ ਤਰਫ ਇਹਦਾ ਪਾਣੀ ਰੱਖ ਸਕਦੇ ਹੋਗੇ। ਪਹਿਲਾਂ ਆਪਾਂ ਨੇ ਸ਼ਰਟ ਦੀ ਕਟਿੰਗ ਕਰਨੀ ਹੈਗੀ, ਉਸ ਤੋਂ ਬਾਅਦ ਆਪਾਂ ਇਹਦੇ ਪਲਾਜੋ ਦੀ ਕਟਿੰਗ ਕਰਾਂਗੇ। ਸ਼ਰਟ ਦਾ ਕੱਪੜਾ 1.5 ਮੀਟਰ ਅਸੀਂ ਤੁਹਾਨੂੰ ਨਾਪ ਕੇ ਵੀ ਦਿਖਾ ਦਿੰਦੇ ਹਾਂ। ਦੇਖੋ, 1.5 ਮੀਟਰ ਦਾ ਇੰਚੀ ਟੇਪ ਹੁੰਦਾ ਗਾ, 1.5 ਮੀਟਰ ਹੀ ਸ਼ਰਟ ਦਾ ਆਪਣੇ ਕੋਲੇ ਕੱਪੜਾ। ਹੁਣ ਜੋ ਇਹਦੀ ਆਪਾਂ ਨੇ ਕਟਿੰਗ ਕਰਨੀ ਹੈਗੀ, ਸਿੰਗਲ ਪੱਲੇ ਵਿੱਚੋਂ ਕਰਾਂਗੇ ਜੀ ਕਟਿੰਗ। ਇਹਦੇ ਵਿੱਚ ਡਿਜ਼ਾਈਨ ਬਣਦਾ, ਡਿਜ਼ਾਈਨ ਦਾ ਵੀ ਆਪਾਂ ਨੇ ਹਿਸਾਬ ਰੱਖਣਾ, ਡਿਜ਼ਾਈਨ ਉੱਪਰਲੀ ਸਾਈਡ ਕਰਾਂਗੇ, ਉੱਪਰਲੀ ਸਾਈਡ ਡਿਜ਼ਾਈਨ ਕਰਾਂਗੇ ਜੀ। ਪਹਿਲਾਂ ਆਪਾਂ ਫਰੰਟ ਦੀ ਕਟਿੰਗ ਕਰਦੇ ਹਾਂ। ਪਹਿਲਾਂ ਆਪਣੇ ਬਾਜੂ ਉੱਪਰਲੀ ਸਾਈਡ ਤੋਂ ਕੱਢੀ ਸੀ, ਜੋ ਸਲਵਾਰ ਨੂੰ ਸੂਟ ਦੀ ਕਟਿੰਗ ਕਰੀ ਉੱਪਰਲੀ ਸਾਈਡ ਤੋਂ ਬਾਜੂ ਕੱਢੀ ਸੀ। ਇਹਦੀ ਬਾਜੂ ਆਪਾਂ ਦੂਸਰੇ ਤਰੀਕੇ ਨਾਲ ਕੱਢਾਂਗੇ। ਪਹਿਲਾਂ ਆਪਾਂ ਸ਼ਰਟ ਦੀ ਫਰੰਟ ਦੀ ਕਟਿੰਗ ਕਰਾਂਗੇ। ਜਿੰਨਾ ਵੀ ਆਪਣੇ ਕੋਲੇ ਘੇਰਾ ਆਪਣੇ ਕੋਲੇ 19 ਇੰਚ ਹੈ ਜੀ, ਇਸ ਨੂੰ ਆਪਾਂ 22 ਇੰਚ ਕਟਿੰਗ ਕਰਾਂਗੇ। 22 ਦਾ ਅੱਧ ਹੋ ਗਿਆ 11, 11 ਇੰਚ ਤੇ ਪਹਿਲਾਂ ਨਿਸ਼ਾਨ ਲਾਵਾਂਗੇ। ਇਸ ਹਿਸਾਬ ਨਾਲ ਆਪਾਂ ਕੱਪੜੇ ਨੂੰ ਫੋਲਡ ਕਰ ਲਾਂਗੇ।
ਇਹਦੇ ਵਿੱਚ ਫਲਾਵਰ ਦਾ ਡਿਜ਼ਾਈਨ ਬਣਦਾ। ਡਿਜ਼ਾਈਨ ਆਪਾਂ ਨੇ ਉੱਪਰਲੀ ਸਾਈਡ ਵੱਲ ਨੂੰ ਰੱਖਣਾ ਗਾ, ਜੋ ਫੁੱਲਾਂ ਦਾ ਇਹ ਦੇਖੋ ਡਿਜ਼ਾਈਨ ਆ ਜਿਹੜਾ ਉੱਪਰਲੀ ਸਾਈਡ ਵੱਲ ਨੂੰ ਆਪਾਂ ਰੱਖਾਂਗੇ। ਜਿਸ ਤਰੀਕੇ ਨਾਲ ਅਸੀਂ ਕਟਿੰਗ ਕਰ ਰਹੇ ਹਾਂ, ਇਸ ਤਰੀਕੇ ਨਾਲ ਤੁਸੀਂ ਕਿੰਨੀ ਵੀ ਲੰਬਾਈ ਕਰ ਸਕਦੇ ਹੋ ਸ਼ਰਟ ਦੀ, ਕਿਉਂਕਿ ਜੋ ਆਪਣੇ ਬਾਜੂ ਲੈਣੀ ਉਹ ਸਾਂਝੇ ਪੱਲੇ ਦੇ ਵਿੱਚੋਂ ਲਵਾਂਗੇ। ਇਸ ਕਰਕੇ ਜੇਕਰ ਤੁਸੀਂ 42 ਇੰਚ ਤੋਂ 44, 45, 46 ਇੰਚ ਲੈਂਥ ਕਿੰਨੀ ਵੀ ਬਣਾ ਸਕਦੇ ਹੋ, ਕਿਉਂਕਿ ਇਹ ਸਾਰਾ ਕਮੀਜ਼ ਲਈ ਆਪਣੇ ਕੋਲੇ ਫਰੰਟ ਲਈ ਕੱਪੜਾ। ਬਹੁਤ ਹੀ ਆਸਾਨ ਤਰੀਕਾ ਦੱਸਾਂਗੇ, ਜਿਨ੍ਹਾਂ ਨੇ ਲੌਂਗ ਕਮੀਜ਼ ਬਣਾਉਣੇ ਹੁੰਦੇ ਨੇ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਨੇ। ਆਪਾਂ ਨੇ ਇਹਦੀ ਲੈਂਥ ਰੱਖਣੀ ਆ 42 ਇੰਚ, 42 ਲੈਂਥ ਰੱਖਾਂਗੇ ਇਹਦੀ ਤਿਆਰ। ਇਸ ਨੂੰ ਨਿਸ਼ਾਨ ਲਾਵਾਂਗੇ ਆਪਾਂ 43 ਇੰਚ ਤੇ। ਤੀਰਾ ਆਪਣੇ ਕੋਲੇ ਹੈਗਾ 11 ਇੰਚ ਤਿਆਰ, 11 ਦਾ ਹੋ ਗਿਆ 5.5। 1 ਇੰਚ ਆਪਾਂ ਨੇ ਜ਼ਿਆਦਾ ਲੈਣਾ ਹੁੰਦਾ ਕਿਉਂਕਿ ਦਬਾ ਦੇ ਲਈ। ਇਹ ਆਪਾਂ 6 ਇੰਚ ਤੇ ਨਿਸ਼ਾਨ ਲਾਵਾਂਗੇ। ਮੋਢਾ ਆਪਾਂ 7 ਇੰਚ ਪਾਵਾਂਗੇ। ਜੋ ਉੱਪਰ ਨਿਸ਼ਾਨ ਲਾਇਆ 6 ਇੰਚ ਤੇ, ਉਹੀ ਸੇਮ ਨਿਸ਼ਾਨ ਆਪਾਂ ਨੀਚੇ ਲਾਵਾਂਗੇ। ਚੈਸਟ ਆਪਣੇ ਕੋਲੇ ਹੈਗੀ ਹੈ ਇਹਦੀ 18 ਇੰਚ, 9 ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਨਿਸ਼ਾਨ ਆਪਾਂ ਨੂੰ ਦੁਬਾਰਾ ਲਾਉਣਾ ਪਊ ਕਿਉਂਕਿ ਆਪਾਂ ਨੇ ਪਲੇਟਾਂ ਪਾਉਣੀਆਂ ਨੇ, ਇਸ ਕਰਕੇ ਜਦੋਂ ਵੀ ਆਪਾਂ ਸਿਲਾਈ ਕਰਾਂਗੇ ਦੁਬਾਰਾ ਨਿਸ਼ਾਨ ਲਾਵਾਂਗੇ। ਇਹ ਹੋ ਗਿਆ ਇਹਦਾ ਸਾਹਮਣਾ। ਸਾਹਮਣਾ ਆਪਣੇ ਕੋਲੇ 11.5 ਇੰਚ ਆ, 6.25 ਇੰਚ ਤੇ ਨਿਸ਼ਾਨ ਲਾਵਾਂਗੇ। ਹੁਣ ਆ ਜਾਂਦੇ ਨੇ ਪਲੇਟਾਂ। ਪਲੇਟਾਂ ਆਪਣੇ ਕੋਲੇ 10 ਇੰਚ ਤੇ ਤਿਆਰ ਆ, 11 ਇੰਚ ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਅੱਧਾ ਇੰਚ ਆਪਣਾ ਪਲੋਈ ਦੇ ਵਿੱਚ ਆਊਗਾ, ਅੱਧਾ ਇੰਚ ਆਪਣਾ ਉੱਪਰ, ਇਸ ਕਰਕੇ ਆਪਾਂ ਨੇ 11 ਇੰਚ ਤੇ ਨਿਸ਼ਾਨ ਲਾਇਆ ਜੀ। ਜੋ ਇਹ ਗੈਪ ਰੱਖਣਾ, ਇਹ ਰੱਖਾਂਗੇ 3.25 ਇੰਚ ਦਾ, ਯਾਨੀ ਕਿ 6.5 ਇੰਚ ਗੈਪ ਹੋ ਗਿਆ। ਇਹ ਗੈਪ ਆਪਣੇ 2 ਇੰਚ ਦਾ ਰੱਖਿਆ। ਜੋ ਆਪਣੇ ਇਹ ਗੈਪ ਰੱਖਣਾ ਹੁੰਦਾ, ਇਹ ਹਮੇਸ਼ਾ ਸਾਹਮਣੇ ਦੇ ਹਿਸਾਬ ਨਾਲ ਹੀ ਹੁੰਦਾ ਜੀ। ਇੱਦਾਂ 1.5 ਇੰਚ ਦਾ ਗੈਪ ਰਹੂਗਾ ਕਿਉਂਕਿ ਨਾਪ ਆਪਣੇ ਕੋਲੇ ਪਤਲਾ।
ਜਿਹੜਾ ਆਪਣੇ ਇਹ ਨਿਸ਼ਾਨ ਲਾਉਣਾ ਹੁੰਦਾ ਸਾਈਡ ਵਾਲੀ ਪਲੋਈ ਦਾ, ਇਹ ਹਮੇਸ਼ਾ ਨਾਪ ਦੇ ਹਿਸਾਬ ਨਾਲ ਹੁੰਦਾ ਜੀ। ਇਹ ਆਪਾਂ 7 ਇੰਚ ਤੇ ਲਾਵਾਂਗੇ ਉੱਪਰ ਤੋਂ ਲੈ ਕੇ। ਜਿੰਨਾ ਨਾਪ ਭਾਰੀ ਹੋਈ ਜਾਊਗਾ, ਉਨੀ ਇਹ ਨਿਸ਼ਾਨ ਆਪਣਾ ਨੀਚੇ ਨੂੰ ਚਲਾ ਜਾਊਗਾ, ਕਿਉਂਕਿ ਪਲੇਟਾਂ ਨੀਚੇ ਨੂੰ ਚਲੀਆਂ ਜਾਣਗੀਆਂ ਜੇਕਰ ਨਾਪ ਭਾਰੀ ਆ। ਜੋ ਇਹ ਨਿਸ਼ਾਨ ਲਾਉਣਾ ਹੁੰਦਾ, ਇਹ ਆਪਣੇ ਜੋ ਪਹਿਲਾਂ ਪਲੋਈ ਦਾ 3.25 ਇੰਚ ਤੇ ਨਿਸ਼ਾਨ ਲਾਇਆ, ਉਸ ਤੋਂ ਅੱਧਾ ਇੰਚ ਛੱਡ ਕੇ ਉਸ ਹਿਸਾਬ ਨਾਲ ਆਪਾਂ ਨੇ ਇਹ ਨਿਸ਼ਾਨ ਲਾਉਣਾ ਹੁੰਦਾ। ਹਾਂਜੀ, ਕਟਿੰਗ ਲਈ ਆਪਣਾ ਕਮੀਜ਼ ਤਿਆਰ ਆ। ਪਹਿਲਾਂ ਆਪਾਂ ਹਿੱਪ ਦਾ ਨਿਸ਼ਾਨ ਲਾ ਲਈਏ। ਜੋ ਆਪਣੇ ਇਹਦੀ ਸਾਈਡ ਸਿਲਾਈ ਰੱਖਣੀ ਹੈਗੀ 15 ਇੰਚ ਦੀ ਰੱਖਾਂਗੇ। ਇਸ ਹਿਸਾਬ ਨਾਲ ਆਪਾਂ ਇਹਦੇ ਚਾਕ ਰੱਖਾਂਗੇ। ਚਾਕ ਨੇ ਆਪਣੇ ਕੋਲੇ 20.5 ਇੰਚ, 19 ਇੰਚ ਹਿੱਪਾ, 9.5 ਇੰਚ ਤੇ ਆਪਾਂ ਨੇ ਨਿਸ਼ਾਨ ਲਗਾਇਆ ਗਾ। ਹੁਣ ਆਪਾਂ ਇਸਦੀ ਪਹਿਲਾਂ ਕਟਿੰਗ ਕਰਾਂਗੇ। ਲੈਂਥ ਜੇਕਰ ਤੁਸੀਂ ਜ਼ਿਆਦਾ ਰੱਖਣੀ ਹੈ, ਕੱਪੜਾ ਤੁਹਾਡੇ ਲਈ ਫਾਲਤੂ ਆ, ਤੁਸੀਂ ਕਿੰਨੀ ਵੀ ਲੈਂਥ ਰੱਖ ਸਕਦੇ ਹੋ, ਕਿਉਂਕਿ ਆਪਣੇ ਬਾਜੂ ਦੂਸਰੀ ਸਾਈਡ ਤੋਂ ਕੱਢਣੀ ਹੈਗੀ। ਫਰੰਟ ਦੀ ਕਟਿੰਗ ਹੋ ਕੇ ਤਿਆਰ ਆ। ਜੋ ਆਪਣੇ ਹੁਣ ਬੈਕ ਦੀ ਕਟਿੰਗ ਕਰਨੀ ਹੈਗੀ, ਇਸ ਜਗ੍ਹਾ ਤੋਂ ਲਵਾਂਗੇ ਆਪਾਂ। ਇੱਧਰਲੀ ਸਾਈਡ ਤੋਂ ਆਪਾਂ ਨੇ ਬੈਕ ਲੈਣੀ ਹੈ ਜੀ। ਜੋ ਸਾਂਝਾ ਕੱਪੜਾ, ਇਸ ਦੇ ਵਿੱਚ ਆਪਾਂ ਨੇ ਬਾਜੂ ਦੀ ਕਟਿੰਗ ਕਰਨੀ ਹੈ। ਪਹਿਲਾਂ ਇਸ ਨੂੰ ਫੋਲਡ ਕਰ ਲਾਂਗੇ। 11 ਇੰਚ ਦੇ ਹਿਸਾਬ ਨਾਲ ਆਪਾਂ ਪਹਿਲਾਂ ਨੇ ਨਿਸ਼ਾਨ ਲਗਾਉਣੇ ਨੇ ਸਾਰੇ, ਉਸ ਤੋਂ ਬਾਅਦ ਇਸ ਨੂੰ ਆਪਾਂ ਫੋਲਡ ਕਰਾਂਗੇ। ਇਹ ਦੇਖੋ, ਆਪਾਂ ਨੇ ਸਾਰਾ ਕੱਪੜਾ ਫੋਲਡ ਕਰ ਲਿਆ।
ਕਟਿੰਗ ਲਈ ਆਪਣਾ ਕਮੀਜ਼ ਤਿਆਰ ਆ। ਪਹਿਲਾਂ ਆਪਾਂ ਨੇ ਉੱਪਰ ਅੱਧਾ ਇੰਚ ਦਾ ਨਿਸ਼ਾਨ ਲਗਾਉਣਾ। ਇਸ ਜਗ੍ਹਾ ਤੇ ਹੈਗੀ ਇਸਦੀ ਚੈਸਟ, ਉਸ ਹਿਸਾਬ ਨਾਲ ਆਪਾਂ ਬੈਕ ਦਾ ਨਿਸ਼ਾਨ ਲਾਵਾਂਗੇ। ਜੋ ਇਹ ਗੈਪ ਹੁੰਦਾ, ਇਹ ਹਮੇਸ਼ਾ ਨਾਪ ਦੇ ਹਿਸਾਬ ਨਾਲ ਹੀ ਹੁੰਦਾ। ਜੇਕਰ ਭਾਰੀ ਨਾਪ ਦਾ ਆਪਣਾ ਗੈਪ ਜ਼ਿਆਦਾ ਹੁੰਦਾ ਜੀ। ਦੇਖੋ ਜਿਸ ਤਰ੍ਹਾਂ ਕਿ 1.5 1.5 ਇੰਚ ਦਾ ਹੈਗਾ। ਜੇਕਰ ਨਾਪ ਹੈਵੀ ਆ, ਜਿਸ ਤਰ੍ਹਾਂ ਕਿ ਮੇਰਾ ਨਾਪ ਆ, ਆਪਾਂ ਇਹ ਗੈਪ ਜਿਹੜਾ 2 ਇੰਚ ਦਾ ਰੱਖਾਂਗੇ, ਕਿਉਂਕਿ ਉਸ ਲਈ ਆਪਾਂ ਨੂੰ ਕੱਪੜਾ ਜ਼ਿਆਦਾ ਲੈਣਾ ਚਾਹੀਦਾ। ਜੇਕਰ ਆਪਾਂ ਇਸੇ ਤਰ੍ਹਾਂ ਕਟਿੰਗ ਕਰਾਂਗੇ ਤਾਂ ਆਪਣਾ ਕਮੀਜ਼ ਖਿੱਚ ਮਾਰਨ ਲੱਗ ਜਾਂਦਾ। ਇਸ ਤਰ੍ਹਾਂ ਆਪਣੇ ਕਮੀਜ਼ ਦੀ ਕਟਿੰਗ ਹੋ ਕੇ ਤਿਆਰ ਆ। ਜੋ ਆਪਾਂ ਨਿਸ਼ਾਨ ਲਗਾਏ ਨੇ, ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਸਰੀ ਸਾਈਡ ਲੈ ਜਾਵਾਂਗੇ। ਇਸ ਨਾਪ ਦਾ ਤੁਸੀਂ ਕਿੰਨਾ ਹੀ ਵੀ ਲੈਂਥ ਰੱਖ ਸਕਦੇ ਹੋ ਆਪਣੇ ਕਮੀਜ਼ ਦੀ, ਕਿਉਂਕਿ ਬਹੁਤ ਹੀ ਆਸਾਨ ਆ ਇਸ ਤਰ੍ਹਾਂ ਕਟਿੰਗ ਕਰਨਾ 1.5 ਮੀਟਰ ਕੱਪੜੇ ਦੇ ਵਿੱਚੋਂ। ਉਸ ਤੋਂ ਬਾਅਦ ਆਪਾਂ ਨੇ ਰੱਖਣੀ ਆ ਬਾਜੂ। ਬਾਜੂ ਲਈ ਆਪਣੇ ਕੋਲ ਇਹ ਕੱਪੜਾ, ਇਸ ਕੱਪੜੇ ਵਿੱਚ ਆਪਾਂ ਨੇ ਬਾਜੂ ਦੀ ਕਟਿੰਗ ਕਰਨੀ ਹੈ ਜੀ।
ਇਹਦੇ ਅੱਗੇ ਆਪਾਂ ਨੇ ਲਾਉਣੀ ਆ ਪੱਟੀ। ਪੱਟੀ ਲਾ ਕੇ ਡਿਜ਼ਾਈਨ ਬਣਾਵਾਂਗੇ। ਪਹਿਲਾਂ ਤੁਸੀਂ ਇਸ ਜਗ੍ਹਾ ਤੋਂ ਦੇਖੋ, ਜੇਕਰ ਤੁਹਾਡੀ ਬਾਜੂ ਆਉਂਦੀ ਹੈ ਤਾਂ ਠੀਕ ਆ, ਨਹੀਂ ਫਿਰ ਤੁਸੀਂ ਇਸ ਜਗ੍ਹਾ ਤੋਂ ਬਾਜੂ ਲੈ ਸਕਦੇ ਹੋ ਜੀ। ਇਹ ਵੀ ਆਪਣੇ ਕੋਲੇ ਕੱਪੜਾ ਹੈਗਾ ਗਾ। ਇਸ ਕੱਪੜੇ ਵਿੱਚੋਂ ਵੀ ਆਪਾਂ ਬਾਜੂ ਲੈ ਸਕਦੇ। ਇਸ ਦੇ ਲਈ ਆਪਣੇ ਅੱਗੇ ਜੋੜ ਪੈਣਗੇ ਬਾਜੂ ਦੇ। ਤੁਸੀਂ ਚਾਹੇ ਪੂਰੀ ਬਾਜੂ ਕਰ ਲਓ, ਫਿਰ ਵੀ ਆਪਣੇ ਕੋਲੇ ਲੈਂਥ ਬਹੁਤ ਜ਼ਿਆਦਾ ਕੱਪੜਾ, ਕਿਉਂਕਿ ਇਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਕਿੰਨੀ ਵੀ ਲੈਂਥ ਆਪਾਂ ਬਣਾ ਸਕਦੇ ਹੋ। ਜੋ ਆਪਣੇ ਕੋਲ ਇਹ ਕੱਪੜਾ, ਇਸ ਵਿੱਚ ਆਪਾਂ ਜੋੜ ਪਾ ਸਕਦੇ ਹਾਂ ਅੱਗੇ। ਇਸ ਤਰੀਕੇ ਨਾਲ ਆਪਣੀ ਜਿਹੜੀ ਬਾਜੂ ਬਣੂਗੀ। ਇਸ ਬਾਜੂ ਦੇ ਵਿੱਚ ਅਸੀਂ ਡਿਜ਼ਾਈਨ ਪਾਉਣਾ, ਬਾਜੂ ਦੀ ਕਟਿੰਗ ਬਾਅਦ ਦੇ ਵਿੱਚ ਕਰਾਂਗੇ, ਕਿਉਂਕਿ ਇਸ ਦੇ ਵਿੱਚ ਡਿਜ਼ਾਈਨ ਪਾਉਣਾ ਗਾ। ਇਸ ਕਰਕੇ ਇਸ ਜਗ੍ਹਾ ਤੋਂ ਹੀ ਅਸੀਂ ਬਾਜੂ ਲਵਾਂਗੇ ਜੀ। ਜਿਹੜੇ ਸਾਂਝੇ ਪੱਲੇ ਆ, ਇਹਨਾਂ ਦੇ ਵਿੱਚੋਂ ਅਸੀਂ ਡਿਜ਼ਾਈਨ ਬਣਾਉਣਾ ਗਾ। ਉਸ ਤੋਂ ਬਾਅਦ ਅਸੀਂ ਬਾਜੂ ਦੀ ਕਟਿੰਗ ਕਰਾਂਗੇ, ਕਿਉਂਕਿ ਪਹਿਲਾਂ ਉਹ ਡਿਜ਼ਾਈਨ ਬਣੂਗਾ, ਉਸ ਤੋਂ ਬਾਅਦ ਕਟਿੰਗ ਹੋਊਗੀ। ਇਸ ਕਰਕੇ ਇਸ ਕੱਪੜੇ ਵਿੱਚੋਂ ਬਾਜੂ ਤੁਸੀਂ ਲੈ ਸਕਦੇ ਹੋਗੇ। ਕਮੀਜ਼ ਦੀ ਆਪਣੀ ਕਟਿੰਗ ਹੋ ਕੇ ਤਿਆਰ ਆ। ਪਹਿਲਾਂ ਸਾਨੂੰ ਡਿਜ਼ਾਈਨ ਬਣਾਉਣਾ ਪਊ, ਉਸ ਤੋਂ ਬਾਅਦ ਕਟਿੰਗ ਕਰਾਂਗੇ ਬਾਜੂ ਦੀ। ਜੋ ਪਲੇਨ ਕੱਪੜਾ ਹੁੰਦਾ, ਉਸ ਦਾ ਡਿਜ਼ਾਈਨ ਬਣਾਵਾਂਗੇ ਇਸ ਵਿੱਚ। ਜਦੋਂ ਆਪਣੀ ਬਾਜੂ ਬਣ ਗਈ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਆ। ਹੁਣ ਤੁਹਾਨੂੰ ਅਸੀਂ ਪਲਾਜੋ ਦੀ ਕਟਿੰਗ ਦੱਸਦੇ ਹਾਂ।